ਸਾਡੇ ਸਤਿਕਾਰਯੋਗ ਮਾ ਪੁਸ਼ਪਾਈ ਸਾਹਿਬ ਬਈ ਗੁਰਕਬਾਲ ਸਿੰਘ ਜੀ ਉਹਨਾਂ ਦੀ ਵੱਡੀ ਪੀਡੀ ਕੁਪ੍ਰੀਤਕੌਰ ਜੋ ਕੱਲ ਸਤਿਗੁਰਾਂ ਜੀ ਦੇ ਹੁਕਮ ਅਨੁਸਾਰ ਆਪਣਾ ਸਰੀਰਕ ਕਾਂਗਾ ਚੋਲਾ ਤਿਆਰ ਬਈ ਨੇ ਸਾਰੀ ਸੰਗਤ ਅਰਦਾਸ ਕਰੇ ਉਹ ਪੂਰਾ ਹੰਦਸ ਬੱਬਾ ਦੀਪ ਸਿੰਘ ਜੀ ਉਸ ਬੱਚੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਮੇਰਾ ਕਰਨ ਦੀ ਯਾਦ ਦੇ ਵਿੱਚ ਜਿੰਨਾ ਵੀ ਸਾਰੇ ਜੱប ਤਪ ਕਰ ਸਕਦੇ ਹੋ ਸਹਿਜ ਬਾਟ ਬਾਣੀ ਦੇ ਪਰਵਾਹ ਜਿਹੜੇ ਜਿਹੜੇ ਵੀ ਇਸ ਵੇਲੇ ਤੁਸੀਂ ਸੁਣ ਰਹੇ ਹੋ ਬਦ ਤੋਂ ਬਦ ਆਵਜਿਆ ਨੇ ਬਾਣੀ ਦੀ ਹਾਜ਼ਰੀ ਲਵਣੀ ਬਾਈ ਗੁਰਜੀ ਦਾ ਖਾਸਾ ਬਾਈ ਗੁਰਜੀ ਕੀ ਫਤੇ ਦਾਸ ਬਾਈ ਹਰਵਿੰਦਰਪਾਲ ਸਿੰਘ ਲिटल ਬੀਬੀ ਕੋਲਾ ਜੀ ਤੋਂ ਸਾਡੇ ਸਤਿਕਾਰਯੋਗ ਮਾਪੂਸ਼ਪਾਈ ਸਭਾਈ ਗੁਰਕਬਾਲ ਸਿੰਘ ਜੀ ਉਹਨਾਂ ਦੀ ਵੱਡੀ ਬੇਟੀ ਗੁਰਪ੍ਰੀਤ ਕੌਰ ਜੋ ਕੱਲ ਸਤਗੁਰਾਂ ਜੀ ਦੇ ਹੁਕਮ ਅਨੁਸਾਰ ਆਪਣਾ ਸਰੀਰਕ ਜਾਮਾ ਚੋਲਾ ਤਿਆਗ ਗਏ ਨੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਹੀ ਹੁਣੇ ਇਸ਼ਨਾਨ ਹੋ ਰਿਹਾ 12 ਵਜੇ ਉਹਨਾਂ ਨੂੰ ਸ਼ੀਦਾ ਸਾਹਿਬ ਦੇ ਕੋਲ ਜਿਹੜਾ ਸ਼ਮਸ਼ਾਨ ਘਾਟੇ ਉੱਥੇ ਲੈ ਕੇ ਜਾਣਾ ਹੈ ਉੱਥੇ ਉਹਨਾਂ ਦੇ ਸਰੀਰ ਨੂੰ ਅਗਨ ਭੇਟ ਕੀਤਾ ਜਾਵੇਗਾ ਭੋਗ ਦੀ ਰਸਮ ਕਿੱਥੇ ਪੈਂਦੀ ਹੈ ਪਾਣੀ ਚਲਾਉਣਾ 5 ਜੁਲਾਈ ਨੂੰ 5 ਮਾਰਚ 5 ਮਾਰਚ 5 ਮਾਰਚ ਮੰਗਲਵਾਰ ਵਾਲੇ ਦਿਨ ਭੋਗ ਜਿਹੜਾ ਉਹਨਾਂ ਦੇ ਨਿਮਿਤ ਜਿਹੜੇ ਨੇ ਉਹ ਬੀਬੀ ਕੋਲਾਾਂ ਦੀ ਭਲਾਈ ਕੇਂਦਰ ਵੀ ਕਿਹੇ ਹੋਣਗੇ 12 ਤੋਂ 2 12 ਤੋਂ 2 ਵਿਖੇ ਸਾਰੀ ਸੰਗਤ ਨੂੰ ਬੇਨਤੀ ਹੈ ਅਸੀਸ ਦੇ ਨਾਲ ਬੱਚੀ ਦੇ ਨਿਮਿਤ ਜਿੰਨਾ ਜਾਪ ਹੋ ਸਕੇ ਕੀਤਾ ਜਾਵੇ ਤੇ 5 ਮਾਰਚ ਦਿਨ ਮੰਗਲਵਾਰ 12 ਤੋਂ 2 ਸਾਰੀਆਂ ਸੰਤਾਂ ਬੀਬੀ ਕੋਲਾਾਂ ਦੀ ਭਲਾਈ ਕੇਂਦਰ ਵੀ ਕਿ ਸ਼ਮੂਲੀਅਤ ਕਰਨਾ ਜੀ ਆਦੀ ਗੰਗਤਾਂ ਨੂੰ ਬੜੇ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਅੱਜ ਬਹੁਤ ਜੋ ਭਰੇ ਹੋਏ ਮੰਦੇ ਨਾਲ ਸਾਰੀ ਸੰਗਤ ਨੂੰ ਇਹ ਸੁਣਿਆ ਦਿੱਤਾ ਜਾ ਰਿਹਾ ਕਿ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਜੀ ਭਾਈ ਗੁਰ ਇਕਬਾਲ ਸਿੰਘ ਜੀ ਮਹਾਂਪੁਰਸ਼ਾਂ ਦੀ ਵੱਡੀ ਬੇਟੀ ਬੱਚੀ ਗੁਰਪ੍ਰੀਤ ਕੌਰ ਜਿਨਨੀ ਗੁਰੂ ਰਾਮਦਾਸ ਜੀ ਨੇ ਬਾਬਾ ਦੀਪ ਸਿੰਘ ਜੀ ਨੇ ਸਵਾਸਾਂ ਦੀ ਪੂੰਜੀ ਦਿੱਤੀ ਸੀ ਉਸ ਮੁਤਾਬਕ ਇਸ ਲੋਕ ਤੋਂ ਪਰਲੋਕ ਵੱਲ ਚੱਲੇ ਪਾ ਗਈ ਹੈ ਭੈਣ ਸਾਡੀ ਸਾਰੀ ਸੰਗਤ ਅਰਦਾਸ ਕਰੇ ਉਹ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਉਸ ਬੱਚੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਮੇਰਾ ਕਰਨ ਔਰ ਉਹਦੀ ਯਾਦ ਦੇ ਵਿੱਚ ਜਿੰਨਾ ਵੀ ਸਾਰੇ ਜਪ ਤਪ ਕਰ ਸਕਦੇ ਹੋ ਸਹਿਜ ਬਾਣੀ ਦੇ ਪ੍ਰਵਾਹ ਜਿਹੜੇ-ਜਿਹੜੇ ਵੀ ਇਸ ਵੇਲੇ ਤੁਸੀਂ ਸੁਣ ਰਹੇ ਹੋ ਵੱਜ ਤੋਂ ਵੱਧ ਆਪ ਜੀਆਂ ਨੇ ਪਾਣੀ ਦੀ ਹਾਜ਼ਰੀ ਲਾਉਣੀ ਔਰ 5 ਮਾਰਚ ਨੂੰ ਦੁਪਹਿਰੇ 12 ਤੋਂ 2 ਵਜੇ ਤੱਕ ਬੀਬੀ ਕੌਲਾ ਜੀ ਭਲਾਈ ਕੇਂਦਰ ਤਰਨਤਾਰਨ ਰੋਡ ਸ੍ਰੀ ਅਮਰitsar ਸਾਹਿਬ ਵਿਖੇ ਜੋ ਅੰਤਮ ਅਰਦਾਸ ਹੋਏਗੀ ਉਹ ਉਸ ਸਥਾਨ ਦੇ ਉੱਤੇ ਜੋ ਵੀ ਆਪ ਜੀ ਜਪ ਤਪ ਕਰੋਗੇ ਸਿਮਰਨ ਕਰੋਗੇ ਉਸ ਬੱਚੀ ਦੇ ਨਮਿੱਤ ਉਹ ਸਾਰਿਆਂ ਦੀ ਹਾਜ਼ਰੀ ਲਾਈ ਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ